ਸਾਰਿਆਂ ਵਾਸਤੇ, ਸਾਰੇ ਕੁੜੀਆਂ ਵਾਸਤੇ ਦਵਾਂਗੇ। ਬਹੁਤ ਵਧੀਆ। ਸੇਫਲੀ ਆਣਗੀਆਂ, ਸੇਫਲੀ ਜਾਣਗੀਆਂ, ਪੜ੍ਹਨਾ ਬਸ।
ਆਲ ਦੀ ਬੈਸਟ ਬੇਟਾ।
ਮੈਂ ਬੇਟਾ ਮੇਰਾ ਇੰਟਰੋਡਿਊਸ ਕਰਦਾ। ਇਹ ਮੈਮ ਨੇ ਤੇ ਨਾਲ ਇਹਨਾਂ ਸਾਰੇ ਫਰੈਂਡਸ ਨੇ, ਜਿਹੜੀ ਇਸ ਵੈਨ ਦੀ ਫੀਸ ਹੈ ਤੁਹਾਡੀ, ਇਹ ਦੇ ਰਹੇ ਨੇ, ਠੀਕ ਹੈ?
ਸਾਰੀਆਂ ਆਂਟੀਆਂ ਹੈਪੀ ਹੋ? ਹੁਣ ਤੁਸੀਂ ਰੈਗੂਲਰ, ਠੀਕ ਹੈ?
ਹਾਂ, ਹਾਂ, ਆਓ, ਆਓ।
ਕਿਹੜੇ ਕਿਹੜੇ ਪਿੰਡ ਨੇ?
ਮੈਂ ਮੈਸੇਜ ਦੇ ਦੇਖਿਆ। Ma'am, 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 ma'am.
ਅਸੀਂ ਇੱਕ ਬਹੁਤ ਛੋਟੇ ਲੈਵਲ ਤੋਂ ਇੱਕ ਆਪਣਾ ਪਹਿਲਾਂ ਗਰੁੱਪ ਬਣਾਇਆ, ਗਰੁੱਪ ਸਟਾਰਟ ਕੀਤਾ। ਮੇਨ ਦੋ ਮੈਂਬਰ ਸੀ ਡਾਕਟਰ ਮਿਸਿਸ ਕੁੰਦਰਾ ਐਂਡ ਮੋਨਿਕਾ ਗਰਗ।
ਜੀ।
ਉਹਨਾਂ ਨੇ ਸਾਨੂੰ ਫੋਨ ਕੀਤੇ, ਸਪੈਸ਼ਲ ਸੁਜੈਸ਼ਨ ਦਿੱਤੀ ਕਿ ਸਾਡਾ ਮਨ ਹੈ ਕਿ ਅਸੀਂ ਆਪਣੀ ਸੁਸਾਇਟੀ ਵਾਸਤੇ ਕੁਛ ਨਾ ਕੁਛ ਕਰੀਏ। ਫਿਰ ਹੌਲੀ ਹੌਲੀ ਕਰਦੇ ਕਰਦੇ ਅਸੀਂ ਇੱਕ ਆਸ਼ਰਮ 'ਚ ਪਹੁੰਚੇ, ਫਿਰ ਕੁਛ ਆਸ਼ਰਮ ਗਏ ਪਟਿਆਲਾ। ਫਿਰ ਉਸ ਤੋਂ ਬਾਅਦ ਅਸੀਂ ਸੋਚਿਆ ਕਿ ਹੁਣ ਅਸੀਂ ਆਪਣੇ ਟਾਊਨ ਲਈ ਬੇਸਿਕਲੀ ਕੁਛ ਨਾ ਕੁਛ ਕਰਨਾ ਚਾਹੁੰਦੇ ਹਾਂ। ਫਿਰ ਅਸੀਂ ਸਕੂਲ 'ਚ ਆਏ, ਅਸੀਂ ਪ੍ਰਿੰਸੀਪਲ ਸਰ ਨਾਲ ਗੱਲ ਕੀਤੀ। ਅਸੀਂ ਤਾਂ ਉਹਨਾਂ ਨੂੰ ਆਫਰ ਕੀਤੀ ਸੀ ਕਿ ਇਹਨਾਂ ਨੂੰ ਕੋਈ ਵੀ ਹੈਲਪ ਚਾਹੀਦੀ ਹੋਵੇ, ਕੋਈ ਬੁੱਕਸ ਦੇ ਵਿੱਚ, ਕੋਈ ਸਟੇਸ਼ਨਰੀ ਆਈਟਮਸ, ਐਨੀਥਿੰਗ, ਕੁਛ ਵੀ। ਬਟ ਫਿਰ ਉਹ ਸਾਨੂੰ ਕਹਿੰਦੇ ਕਿ ਮੈਮ, ਸਾਨੂੰ ਇੱਥੇ ਬਹੁਤ ਪ੍ਰੋਬਲਮ ਆ ਰਹੀ ਹੈ ਕਿ ਇੱਥੇ ਗਰਲਸ ਨਾ, ਜੋ ਬੜੀਆਂ ਗਰਲਸ ਨੇ 9th, 10th, after that ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਭੇਜਦੇ ਨਹੀਂ ਹੈ। ਉਹ ਕਹਿੰਦੇ ਨੇ ਕਿ ਬੱਚਿਆਂ ਨੂੰ ਅੱਗੇ ਸੇਫਟੀ ਮਹਿਸੂਸ ਨਹੀਂ ਹੁੰਦੀ। ਫਿਰ ਉਹ ਕਹਿੰਦੇ ਕਿ ਜੇ ਤੁਸੀਂ ਕਰਨਾ ਹੀ ਚਾਹੁੰਦੇ ਹੋ ਤਾਂ ਤੁਸੀਂ ਇੱਕ ਬੱਸ ਸਰਵਿਸ ਪ੍ਰੋਵਾਈਡ ਕਰਵਾ ਸਕਦੇ ਹੋ, ਤਾਂ ਸਾਡੇ ਸਕੂਲ ਲਈ ਇੱਕ ਬਹੁਤ ਅੱਛਾ ਯੋਗਦਾਨ ਹੋ ਜਾਏਗਾ। ਫਿਰ ਅਸੀਂ ਆਪਣੇ ਆਪਸ 'ਚ ਗਰੁੱਪ 'ਚ ਗੱਲ ਕੀਤੀ। ਹਰ ਕੋਈ ਬਹੁਤ ਜ਼ਿਆਦਾ ਸਪੋਰਟਿਵ ਹੈ। ਸਭ ਨੇ ਸਾਨੂੰ ਸੁਜੈਸਟ ਕੀਤਾ ਕਿ ਇਸ ਤੋਂ ਅੱਛਾ ਕੰਮ ਸਮਾਜ ਦੇ ਲਈ ਹੋ ਨਹੀਂ ਸਕਦਾ। ਜੇ ਇੱਕ ਗਰਲ ਚਾਈਲਡ ਅੱਗੇ ਆਏਗੀ, ਸਕੂਲ 'ਚ ਆਏਗੀ, ਪੜ੍ਹੇਗੀ, ਕੁਛ ਸਿੱਖੇਗੀ, ਉਹ ਤਾਂ ਹੀ ਅੱਗੇ ਆਪਣਾ ਪਰਿਵਾਰ ਚਲਾ ਪਾਏਗੀ। ਇਹ ਇੱਕ ਫਿਊਚਰ ਲਈ ਇੱਕ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਣੇ ਇੱਥੇ ਕੀ ਪ੍ਰੋਬਲਮ ਹੈ, ਇੱਥੇ ਗਰਲਸ ਚਾਈਲਡ ਨੂੰ ਨਹੀਂ ਬਾਹਰ ਨਿਕਾਲਦੇ। ਉਹਨਾਂ ਨੂੰ ਕਹਿ ਦਿੰਦੇ ਨੇ ਕਿ ਨਹੀਂ, ਤੁਸੀਂ 10th ਕਰ ਲਈ ਬਹੁਤ ਹੈ, ਪਲੱਸ 2 ਕਰ ਲਈ ਬਹੁਤ ਹੈ। ਬਟ ਅੱਜ ਕੱਲ੍ਹ ਦਾ ਜੋ ਸਮਾਜ ਹੈ, ਬਾਹਰ ਨਿਕਲ ਕੇ ਦੇਖੋ, ਐਜੂਕੇਸ਼ਨ ਬਹੁਤ ਜ਼ਿਆਦਾ ਵਾਸਟ ਹੈ। ਇਹ ਜਿੰਨੀ ਤੁਸੀਂ ਲੈ ਸਕਦੇ ਹੋ ਉਨੀ ਘੱਟ ਹੈ। ਇਸ ਲਈ ਗਰਲਸ ਚਾਈਲਡ ਨੂੰ ਸਪੋਰਟ ਕਰਨਾ ਇੱਕ ਸਭ ਤੋਂ ਜ਼ਿਆਦਾ ਇੰਪੋਰਟੈਂਟ, ਇੱਕ ਮਹੱਤਵ ਦੇਣੀ ਚਾਹੀਦੀ ਹੈ ਹਰ ਇਨਸਾਨ ਨੂੰ। ਬੇਸ਼ੱਕ ਉਹ ਮੇਲਸ ਨੇ, ਕੋਈ ਵੀ ਹੈ, ਯੰਗਸਟਰਸ ਨੇ, ਹਰ ਕਿਸੇ ਨੂੰ ਇਹ ਸੋਚਣਾ ਚਾਹੀਦਾ, ਖਾਸ ਕਰਕੇ ਬੋਆਇਜ਼ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਜੇ ਅਸੀਂ ਆਪਣੀ ਗਲਤ ਹਰਕਤਾਂ ਨੂੰ ਛੱਡ ਸਕਦੇ ਹਾਂ ਤਾਂ ਸਮਾਜ ਲਈ ਇੱਕ ਬਹੁਤ ਅੱਛੀ ਚੀਜ਼ ਹੋ ਜਾਏਗੀ।
ਜੀ।
ਜੋ ਕਿ ਮੈਨੂੰ ਲੱਗਦਾ ਹੈ ਕਿ ਹਰ ਕਿਸੇ ਨੂੰ ਅੱਗੇ ਹੋ ਕੇ, ਜੇ ਅੱਗੇ ਵੀ ਸਾਡੇ ਤੋਂ ਹੋ ਸਕਿਆ ਕਿ ਹੋਰ ਬੱਸ ਸਰਵਿਸ ਚਾਹੀਦੀ ਹੈ ਜਾਂ ਸਕੂਲ ਨੂੰ ਕਿਸੇ ਵੀ ਤਰ੍ਹਾਂ ਦੀ ਗਰਲਸ ਚਾਈਲਡ ਦੀ ਐਜੂਕੇਸ਼ਨ ਲਈ ਕੋਈ ਵੀ ਉਹਨਾਂ ਨੂੰ ਨੈਸੈਸਿਟੀ ਹੈ, ਤਾਂ ਅਸੀਂ ਪੂਰਾ ਆਪਣਾ ਯੋਗਦਾਨ ਕਰਾਂਗੇ।
ਇਹ ਸਾਡੇ ਮਨ 'ਚ ਇਸ ਤਰ੍ਹਾਂ ਆਇਆ ਜੀ, ਅਸੀਂ ਕਿਉਂਕਿ ਮੈਂ ਆਪਣੇ ਫੀਲਡ 'ਚ ਬੈਠੀ ਦੇਖਦੀ ਰਹਿੰਦੀ ਹਾਂ ਕਿ ਵੀ ਬਹੁਤ ਪੇਸ਼ੈਂਟਸ ਨਾਲ ਗੱਲ ਹੁੰਦੀ ਹੈ ਕਿ ਤੁਹਾਡਾ ਬੱਚਾ ਕਿਹੜੀ ਕਲਾਸ 'ਚ ਪੜ੍ਹ ਰਿਹਾ ਹੈ ਜੀ, ਕੀ ਕਰ ਰਿਹਾ।
ਜੀ।
ਬਸ ਜੀ ਭੈਣ ਜੀ, ਅੱਠਵੀਂ ਕਰ ਲਈ ਜੀ, ਬਸ ਬਹੁਤ ਹੈ ਜੀ, ਕੁੜੀਆਂ ਨੂੰ ਇੰਨਾ ਹੀ ਪੜ੍ਹਨਾ ਚਾਹੀਦਾ, ਅੱਜ ਕੱਲ੍ਹ ਜ਼ਮਾਨਾ ਬਹੁਤ ਖਰਾਬ ਹੈ, ਬਾਹਰ ਬੱਚਿਆਂ ਦਾ ਨਿਕਲਣ ਦਾ ਸਮਾਂ ਨਹੀਂ ਹੈ। ਮਤਲਬ ਉੱਥੇ ਬੈਠੇ ਵੀ ਬੜੀ ਵਾਰ ਕਾਉਂਸਲਿੰਗ ਕਰੀ ਜਾਈਦੀ ਸੀ, ਪਰ ਕਈ ਵਾਰੀ ਨਹੀਂ ਉਹ ਸਮਝਦੇ ਸੀਗੇ। ਪਰ ਮਨ 'ਚ ਇੱਕ ਸੀਗਾ ਵੀ ਕੁਝ ਕਰਨਾ ਹੈ, ਇੱਕ ਗਰਲ ਚਾਈਲਡ ਨੂੰ ਸੇਵ ਕਰਨਾ, ਇਹਨਾਂ ਨੂੰ ਬਾਹਰ ਕੱਢਣਾ ਹੈ ਵੀ ਇਹ ਪੜ੍ਹਨ। ਫਿਰ ਇਹ ਤਾਂ ਸਾਨੂੰ ਸਕੂਲ 'ਚ, ਅਸੀਂ ਤਾਂ ਆਏ ਤਾਂ ਕਿਸੇ ਹੋਰ ਮਕਸਦ ਲਈ ਸੀ, ਸਰ ਦੱਸੋ ਕੀ ਹੈਲਪ ਕਰੀਏ ਜੀ। ਪਰ ਪ੍ਰਿੰਸੀਪਲ ਸਰ ਨੇ ਇੰਨਾ ਅੱਛਾ ਗਾਈਡ ਕੀਤਾ, ਉਹਨਾਂ ਨੇ ਸਾਨੂੰ ਇੱਕ ਵਿਜ਼ਨ ਦਿੱਤਾ ਕਿ ਅਗਰ ਤੁਸੀਂ ਕਰਨਾ ਹੀ ਚਾਹੁੰਦੇ ਹੋ ਤਾਂ।
ਇਹ ਕੰਮ ਕਰੋ, ਕਿਉਂਕਿ ਪੇਰੈਂਟਸ ਆਪਣੇ ਬੇਟੀਆਂ ਨੂੰ ਨਹੀਂ ਭੇਜ ਰਹੇ ਕਿ ਉਹ ਕਹਿੰਦੇ ਕਿ ਈਵਨਿੰਗ 'ਚ ਲੇਟ ਹੋ ਜਾਂਦੀਆਂ ਨੇ, ਬॉयਜ਼ ਤੰਗ ਕਰਦੇ ਨੇ, ਵੀ ਇਸ ਕਰਕੇ ਅਸੀਂ ਬੱਚਿਆਂ ਨੂੰ ਅੱਗੇ ਨਹੀਂ ਪੜ੍ਹਾਉਣਾ। ਦੇਖੋ, ਇੱਕ ਸਿੱਧੀ ਜਿਹੀ ਗੱਲ ਹੈ, ਅਗਰ ਇੱਕ ਫੀਮੇਲ ਪੜ੍ਹੇਗੀ ਤਾਂ ਸਾਰਾ ਸਿਸਟਮ ਠੀਕ ਹੋ ਜਾਏਗਾ। ਉਹ ਸਾਰੇ ਮਤਲਬ ਅੱਗੋਂ ਆਪਣੇ ਬੱਚਿਆਂ ਨੂੰ ਵੀ ਐਜੂਕੇਟ ਕਰੇਗੀ, ਉਹਨਾਂ ਨੂੰ ਅੱਛੇ ਸੰਸਕਾਰ ਦੇਗੀ ਕਿ ਵੀ ਬੱਚੇ ਐਵੇਂ ਨਹੀਂ ਵੀ ਜੇ ਇਹ ਤੇਰੀ ਫਰੈਂਡ ਹੈ ਤਾਂ ਫਰੈਂਡ ਹੈ, ਇਹ ਤੇਰੀ ਸਿਸਟਰ ਹੈ ਤਾਂ ਸਿਸਟਰ ਹੈ, ਹੈ ਨਾ? ਉਹ ਰਿਲੇਸ਼ਨਸ ਉਹਨਾਂ ਨੂੰ ਪਤਾ ਲੱਗਣਗੇ ਕਿ ਸਿਰਫ ਇੱਕ ਕਮੀ ਹੈ ਜੀ, ਐਜੂਕੇਸ਼ਨ ਪ੍ਰੋਪਰ ਨਹੀਂ ਮਿਲ ਰਹੀ ਬੱਚਿਆਂ ਨੂੰ। ਦੇਖੋ, ਫਰੈਂਡ ਬॉय ਵੀ ਹੋ ਸਕਦਾ, ਫਰੈਂਡ ਗਰਲ ਵੀ ਹੋ ਸਕਦੀ ਹੈ, ਇਹ ਕੋਈ ਗੱਲ ਨਹੀਂ ਹੁੰਦੀ। ਬਸ ਇਹ ਸਿਰਫ ਛੋਟੀਆਂ ਜਗ੍ਹਾ ਤੇ ਪ੍ਰੋਬਲਮ ਆਉਂਦੀ ਹੈ ਕਿ ਆਪਾਂ ਬੱਚਿਆਂ ਨੂੰ ਘਰੋਂ ਬਾਹਰ ਨਹੀਂ ਕੱਢਦੇ, ਉਹ ਥੋੜ੍ਹਾ ਡਰਦੇ ਆ। ਹੁਣ ਦੇਖੋ, ਬੱਚੀਆਂ ਆਉਣਗੀਆਂ, ਪੜ੍ਹਨਗੀਆਂ, ਸਾਡੇ ਦੇਖੋ ਇੱਕ ਸੈਕਿੰਡ ਦੇ ਵਿੱਚ ਟੀਚਰਸ ਰੈਡੀ ਹੋ ਗਏ ਕਿ ਅਸੀਂ ਫਿਜ਼ਿਕਸ ਕਰਾਵਾਂਗੇ, ਅਸੀਂ ਬਾਇਓ ਕਰਾਵਾਂਗੇ, ਜਦ ਕਿ ਉਹਨਾਂ ਦਾ ਇੰਨਾ ਬਿਜ਼ੀ ਸ਼ਡਿਊਲ ਹੈ, ਫਿਰ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਹ ਕੰਮ ਕਰਾਂਗੇ। ਜਦੋਂ ਦੇਖੋ ਫਿਰ ਨੈਚੁਰਲੀ ਉਹ ਬੱਚੇ ਟਾਈਮ ਤੇ ਘਰ ਪਹੁੰਚ ਜਾਣਗੇ, ਪੇਰੈਂਟਸ ਵੀ ਥੋੜ੍ਹੇ ਜਿਹੇ ਹੌਸਲੇ 'ਚ ਆ ਜਾਣਗੇ ਵੀ ਅਸੀਂ ਸਕੂਲ ਭੇਜੀਏ ਬੱਚੀਆਂ ਨੂੰ, ਬੱਚੀਆਂ ਇਹ ਕਰਨਗੀਆਂ, ਉਹ ਕਰਨਗੀਆਂ, ਸਿੱਖਣਗੀਆਂ। ਬਸ ਇਸ ਤਰ੍ਹਾਂ ਸੋਚਦੇ ਸੋਚਦੇ ਜੀ ਮੈਂ ਤਾਂ thanks principal sir ਦਾ ਕਰੂੰਗੀ ਜੀ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਵਿਜ਼ਨ ਦਿਖਾਇਆ। ਠੀਕ ਹੈ।
ਮੈਂਬਰ ਕਿੰਨੇ ਨੇ ਜੀ ਇਹ ਗਰੁੱਪ ਦੇ?
ਅਸੀਂ 25 ਹਾਂ ਜੀ। 25 ਹਾਂ, ਜਿਨ੍ਹਾਂ ਚੋਂ ਅਸੀਂ 15 ਲੋਕ, ਮਤਲਬ ਨੌ ਆ ਕਿ ਜਿਹੜੇ ਅਸੀਂ ਨੀਅਰ ਪਾਸੋਂ ਆ, ਬਾਕੀ ਆਸਟ੍ਰੇਲੀਆ ਤੋਂ ਵੀ ਹੈ, ਦਿੱਲੀ ਤੋਂ ਵੀ ਹੈ, ਲੁਧਿਆਣੇ ਤੋਂ ਵੀ ਹੈ, ਗੋਬਿੰਦਗੜ੍ਹ ਤੋਂ ਵੀ ਹੈ, ਚੰਡੀਗੜ੍ਹ ਤੋਂ ਵੀ ਹੈ, ਪਰ ਅਸੀਂ ਮਿਲ ਕੇ ਕੰਮ ਕਰ ਰਹੇ ਹਾਂ ਜੀ। ਐਕਚੁਅਲੀ ਸਭ ਦੀ ਸੋਚ ਮਿਲਦੀ ਹੈ।
ਤੇ ਵੱਧ ਵੀ ਜਾਣੇ ਨੇ ਹੁਣ ਮੈਮ?
ਬਿਲਕੁਲ ਵਧਣੇ ਚਾਹੀਦੇ ਜੀ, ਤੁਹਾਡੀ ਸਪੋਰਟ ਚਾਹੀਦੀ ਹੈ। ਉਹ ਤੋਂ ਵੱਧ ਅਸੀਂ ਵੱਧ ਗਏ ਜੀ, ਸਾਡੇ ਵਿਦਇਨ 2 ਡੇਜ਼ ਸਾਡੇ ਕੋਲ ਫੋਰ ਮੈਂਬਰਸ ਵੱਧ ਗਏ।
ਜੀ।
ਐਕਚੁਅਲੀ ਸਾਨੂੰ ਗਾਈਡ ਤਾਂ first of all principal sir ਨੇ ਕਰਿਆ ਕਿ ਉਹ ਕਹਿੰਦੇ ਵੀ ਇਸ ਤਰ੍ਹਾਂ ਲੜਕੀਆਂ ਨੂੰ ਇਹ ਦਿੱਕਤ ਆਉਂਦੀ ਹੈ। ਫਿਰ ਅਸੀਂ ਗਰੁੱਪ ਦੇ ਵਿੱਚ ਡਿਸਕਸ ਕਰਿਆ, ਸਾਨੂੰ ਬਹੁਤ ਅੱਛਾ ਲੱਗਿਆ। ਐਕਚੁਅਲੀ ਅਸੀਂ ਸੋਚਦੇ ਹਾਂ ਕਿ ਦੇਖੋ, ਅਗਰ ਲੜਕੀਆਂ 8th ਤੋਂ ਬਾਅਦ ਘਰ ਬੈਠ ਜਾਂਦੀਆਂ, ਕੱਲ੍ਹ ਨੂੰ ਉਹਨਾਂ ਦੀ ਮੈਰਿਜ ਹੁੰਦੀ ਹੈ, ਉਹ ਸਿਰਫ ਐਂ ਹੁੰਦਾ ਵੀ 8th ਤੱਕ ਐਜੂਕੇਟਿਡ ਨੇ, ਵੀ 8ਵੀਂ ਤੱਕ ਪੜ੍ਹੀਆਂ ਨੇ। ਕਿੱਥੇ ਦੇਖੋ ਹੁਣ ਉਹ 10th ਪੜ੍ਹਨਗੀਆਂ, ਪਲੱਸ 2 ਪੜ੍ਹਨਗੀਆਂ, ਫਿਰ ਆਊਗੀ ਪਲੱਸ 2 ਲੜਕੀ ਪੜ੍ਹੀ ਹੋਈ ਹੈ, ਲੜਕੀ ਕੱਲ੍ਹ ਨੂੰ ਉਹਨਾਂ ਦੀ ਮੈਰਿਜ ਹੁੰਦੀ ਹੈ, ਹੋਰ ਹੁੰਦੀ ਹੈ, ਔਰ ਫਿਰ ਉਹਨਾਂ 'ਚੋਂ ਕੁਛ ਲੜਕੀਆਂ ਜੌਬ ਕਰਨਗੀਆਂ, ਕੁਛ ਅੱਗੇ BA MA ਕਰਨਗੀਆਂ। ਦੇਖੋ, ਇਹ ਬਹੁਤ ਬੜੀ ਗੱਲ ਹੈ। ਮਤਲਬ ਅਗਰ ਲੜਕੀਆਂ ਇੱਥੇ ਪਲੱਸ 2 ਤੱਕ ਵੀ ਕਰਦੀਆਂ ਨੇ ਤਾਂ ਉਹਨਾਂ ਨੂੰ ਐਂ ਲੱਗੂਗਾ ਕਿ ਅਸੀਂ ਪਲੱਸ 2 ਕਰ ਲਿਆ, ਅਸੀਂ ਹੋਰ ਵੀ ਅੱਗੇ ਪੜ੍ਹੀਏ। ਕਿੱਥੇ 8ਵੀਂ ਤੋਂ ਬਾਅਦ ਉਹਨਾਂ ਨੂੰ ਐਂ ਹੁੰਦਾ ਵੀ ਬਸ ਠੀਕ ਹੈ, ਅਸੀਂ 8ਵੀਂ ਕਰ ਲਈ, ਬਸ ਸਫੀਸ਼ੀਐਂਟ ਹੈ। ਦੇਖੋ, ਇਹ ਬਹੁਤ ਮਤਲਬ ਮੈਨੂੰ ਅੱਛਾ ਲੱਗਿਆ।
सबको ऐसे सेम करना चाहिए ताकि सारे कहीं लड़कियां ट्रांसपोर्ट की वजह से नहीं आ सकती, तो सारे स्कूल्स में जाएं, पहले जाएंगी, फिर वहाँ पे और पढ़ें, 8th करें, 10th करें, 12th करें, उसके बाद दोबारा फिर कॉलेज भी पढ़ें, मतलब ज़्यादा पढ़ना चाहिए।
ਇਹ ਬਹੁਤ ਜ਼ਰੂਰੀ ਹੈ ਤੇ ਜ਼ਰੂਰੀ ਸੀ ਭਾਦਸੋਂ ਲਈ, ਆਪਣੀ ਭਾਦਸੋਂ ਕੀ ਹਰ ਇੱਕ ਟਾਊਨ 'ਚ ਲੜਕੀਆਂ ਲਈ ਅੱਗੇ ਵਧਣ ਲਈ ਹੋਣਾ ਬਹੁਤ ਜ਼ਰੂਰੀ ਹੈ ਇਹ। ਹਾਂਜੀ, ਹਾਂ। ਤੇ ਅੱਗੇ ਲਈ ਵੀ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਸਾਡੇ ਤੋਂ ਹੋ ਸਕੇ। ਅਸੀਂ ਤਾਂ ਇੱਕ ਛੋਟੀ ਜਿਹੀ ਸੰਸਥਾ ਨਾਲ ਜੁੜੇ ਹੋਏ ਹਾਂ। ਜਿੰਨਾ ਅੱਗੇ ਤੋਂ ਹੋ ਸਕੇ ਅਸੀਂ ਕਰਾਂਗੇ।
ਸਰ, ਮੈਂ ਇਹ ਸਕੂਲ ਨਾਲ ਬਹੁਤ ਟਾਈਮ ਤੋਂ ਜੁੜਿਆ ਹੋਇਆ।
ਜੀ।
ਮੇਰੀ ਸਕੂਲਿੰਗ ਇੱਥੋਂ ਹੋਈ ਆ ਤੇ ਇੱਥੇ ਹੀ ਮੈਂ ਟੀਚਰ ਲੱਗਿਆ। ਅਸੀਂ ਕਾਫੀ ਸਮੇਂ ਤੋਂ ਦੇਖ ਰਹੇ ਸੀ, ਜਿਹੜੇ ਬੱਚੇ ਸਕਰਾਲੀ ਤੋਂ ਆਉਂਦੇ ਨੇ, ਚਾਸਵਾਲ ਤੋਂ ਆਉਂਦੇ ਨੇ, ਜਿਹੜੀਆਂ ਬੱਸਾਂ ਨਾਭੇ ਤੋਂ ਜਾਂਦੀਆਂ ਨੇ ਖੰਨੇ ਵੱਲ ਨੂੰ, ਉਹ ਰੋਕਦੇ ਨਹੀਂ ਸੀ ਉਹਨਾਂ ਨੂੰ।
ਜੀ।
ਜਦੋਂ ਦੇਖਣਾ ਵੀ ਸਟੂਡੈਂਟ ਸੁਬਾਹ ਖੜ੍ਹੇ ਨੇ, ਉਹਨਾਂ ਨੇ ਤੇਜ਼ ਬੱਸ ਉੱਥੋਂ ਕੱਢ ਲੈਣੀ।
ਜੀ।
ਇਹ ਬੱਚੇ ਬਹੁਤ ਟਾਈਮ ਦੇ ਕਹਿ ਰਹੇ ਸੀ ਵੀ ਸਾਨੂੰ ਜਿਹੜੀ ਇਸ ਤਰ੍ਹਾਂ ਦੀ ਕੋਈ ਸਹੂਲਤ ਮਿਲ ਜਾਵੇ, ਪਰ ਅਸੀਂ ਪ੍ਰਿੰਸੀਪਲ ਸਰ ਦਾ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਉਹਨਾਂ ਨੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਬਹੁਤ ਸਾਰਾ ਕੰਮ ਕੀਤਾ ਤੇ ਹੁਣ ਆਪਣੇ ਇਲਾਕੇ ਲਈ ਕਰ ਰਹੇ ਨੇ। ਤੇ ਨਾਲ ਹੀ ਜਿਹੜਾ ਪਰਿਆਸ ਗਰੁੱਪ ਆ, ਉਹਦੇ ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਬਹੁਤ ਵਧੀਆ ਕਦਮ ਚੁੱਕਿਆ।
ਜੀ।
ਬਹੁਤ ਜ਼ਰੂਰਤ ਸੀਗੀ ਔਰ ਇਸ ਉਪਰਾਲੇ ਨਾਲ ਤੁਸੀਂ ਦੇਖਿਆ ਸਕੂਲ ਦਾ ਮਾਹੌਲ, ਸਕੂਲ ਦੇ ਵਿੱਚ ਟੀਚਰਸ ਦਾ ਮਾਹੌਲ ਐਂਡ ਪੇਰੈਂਟਸ ਦੀਆਂ ਉਮੀਦਾਂ, ਉਹ ਸਾਰੀਆਂ ਵਧੀਆ ਨੇ, ਕਿਉਂਕਿ ਬਹੁਤ ਜ਼ਰੂਰੀ ਸੀਗਾ ਵੀ ਗਰਲਸ ਸਾਈਡ ਦੀ ਸੇਫਟੀ ਲਈ ਉਹ ਦੂਰ ਤੋਂ ਜਦੋਂ ਆਉਂਦੀਆਂ ਨੇ ਤਾਂ ਸੇਫ ਰਹਿਣ। ਪੇਰੈਂਟਸ ਇਸ ਗੱਲ ਲਈ ਬਹੁਤ ਚਿੰਤਤ ਰਹਿੰਦੇ ਸੀਗੇ।
ਜੀ।
ਜਾਂ ਕਿਉਂਕਿ ਪੇਰੈਂਟਸ ਵਿਚਾਰੇ ਗਰੀਬ ਨੇ, ਉਹ ਆਪਣੀ ਦਿਹਾੜੀ ਛੱਡ ਕੇ, ਪਹਿਲਾਂ ਸਵੇਰੇ ਛੱਡ ਕੇ ਜਾਂਦੇ ਸੀਗੇ, ਸ਼ਾਮ ਨੂੰ ਲੈ ਕੇ ਜਾਂਦੇ ਸੀਗੇ। ਤਾਂ ਇਹ ਜਿਹੜੀ ਪ੍ਰੋਬਲਮ ਹੈ, ਇਹ ਮੈਮ ਉਹਨਾਂ ਦੇ ਗਰੁੱਪ ਦੀ ਹੈਲਪ ਦੇ ਨਾਲ ਬੜੇ ਅੱਛੇ ਢੰਗ ਨਾਲ ਸੋਲਵ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਭਾਦਸੋਂ ਸ਼ਹਿਰ ਦੀਆਂ ਹੋਰ ਜਥੇਬੰਦੀਆਂ ਵੀ, ਹੋਰ ਐਨਜੀਓ ਵੀ ਇਸ ਤਰੀਕੇ ਦੇ ਉਪਰਾਲੇ ਸਾਡਾ ਸਾਥ ਦੇਣਗੇ।
ਸਰ, ਕਿਤੇ ਨਾ ਕਿਤੇ ਬਹੁਤ ਸਾਰੇ ਇੱਥੇ ਸੱਜਣ ਦੇਖੇ ਨੇ, ਜਦੋਂ ਇਹ ਉਪਰਾਲੇ ਦੀ ਅਸੀਂ ਚਰਚਾ ਕਰ ਰਹੇ ਸੀਗੇ, ਅੱਖਾਂ ਨਮ ਹੋ ਗਈਆਂ ਸੀਗੀਆਂ। ਪੇਰੈਂਟਸ ਦੇ ਮਨਾਂ ਦੇ ਵਿੱਚ ਵੀ ਸੀਗਾ, ਕਿਉਂਕਿ ਜਿਨ੍ਹਾਂ 'ਚ ਗੁੰਜਾਇਸ਼ ਹੈਗੀ ਆ, ਜਿਨ੍ਹਾਂ ਕੋਲ ਪੈਸਾ ਹੈ, ਉਹਨਾਂ ਦੇ ਬੱਚੇ ਤਾਂ ਵੈਨਾਂ 'ਚ ਘਰ ਤੋਂ ਸਕੂਲ ਜਾਂਦੇ ਨੇ ਜੀ। ਤੇ ਬੱਚੇ ਨੇ ਜਿਹੜੇ, ਇਹਨਾਂ ਦੇ ਵੀ ਮਨ 'ਚ ਹੁੰਦਾ ਹੋਊਗਾ ਬਈ ਅਸੀਂ ਸਾਡੇ ਮਾਂ-ਬਾਪ ਕੋਲ ਜੇ ਪੈਸਾ ਹੁੰਦਾ ਭੇਜਦੇ। ਬਹੁਤ ਸਾਰੇ ਸੱਜਣਾਂ ਦੀਆਂ ਅੱਖਾਂ ਨਮ ਦੇਖੀਆਂ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਬਹੁਤ ਇਮੋਸ਼ਨਲ ਹੈ, ਕਿਉਂਕਿ ਡਿਸੀਜਨ ਸੌਖਾ ਨਹੀਂ ਸੀਗਾ। ਸਾਨੂੰ ਵੀ ਕਾਫੀ ਸਾਡੀ ਜ਼ਿੰਮੇਵਾਰੀ ਵਧੀ ਹੈ। ਜਿਹੜੇ ਬੱਚੇ ਘਰ ਤੋਂ ਲੈ ਕੇ ਆਣੇ ਨੇ, ਉਹਨਾਂ ਨੂੰ ਘਰ ਤੱਕ ਡ੍ਰੌਪ ਕਰਨਾ, ਇਹ ਸਾਡੀ ਜ਼ਿੰਮੇਵਾਰੀ ਰਹੇਗੀ। ਅਸੀਂ ਪੇਰੈਂਟਸ ਨੂੰ ਯਕੀਨ ਦਿਵਾਉਂਦੇ ਹਾਂ ਕਿ ਬਖੂਬੀ ਜ਼ਿੰਮੇਵਾਰੀ ਨਿਭਾਈ ਜਾਏਗੀ। ਅਸੀਂ ਪ੍ਰੋਪਰ ਬੱਸਾਂ ਦੇ ਵਿੱਚ ਜੀਪੀਐਸ ਲਗਾਵਾਂਗੇ, ਤਾਂ ਪੇਰੈਂਟਸ ਨੂੰ ਐਪ ਦੱਸਾਂਗੇ, ਉਹ ਆਪਣੇ ਬੱਚੇ ਦੀ ਲਾਈਵ ਲੋਕੇਸ਼ਨ ਚੈੱਕ ਕਰਨਗੇ।
ਜੀ, ਤੇ ਬੱਸਾਂ ਦਾ ਕਿੱਥੋਂ ਜਿਹੜਾ ਹੈਗਾ ਪ੍ਰਬੰਧ ਕਰ ਰਹੇ ਹੋ ਜੀ, ਕਿਉਂਕਿ ਬੜੀ ਦਿੱਕਤਾਂ ਆਉਂਦੀਆਂ ਨੇ ਇਸ ਸਿਸਟਮ 'ਚ?
ਹਾਂਜੀ, ਕਿਉਂ ਪ੍ਰਬੰਧਨ ਦੇ ਵਿੱਚ ਟਰਾਂਸਪੋਰਟਰ ਤਾਂ ਹੈਗੇ ਨੇ ਬਟ ਫੰਡਿੰਗ ਦੀ ਪ੍ਰੋਬਲਮ ਹੁੰਦੀ ਹੈ।
ਜੀ। ਜੀ।
ਤਾਂ ਫੰਡਿੰਗ ਜਿਵੇਂ ਹੁਣ ਪਰਿਆਸ ਹੈਲਪ ਗਰੁੱਪ ਨੇ ਸਾਡੀ ਫੰਡਿੰਗ ਦੇ ਵਿੱਚ ਹੈਲਪ ਕੀਤੀ ਹੈ, ਮੈਂ ਉਮੀਦ ਕਰਦਾ ਬਾਕੀ ਐਨਜੀਓ ਵੀ ਇਸ ਤਰੀਕੇ ਨਾਲ ਹੈਲਪ ਕਰਨਗੇ।
ਜੀ ਜੀ, ਧੰਨਵਾਦ।
Thank you ਜੀ।
ਫਸਟ ਟਾਈਮ, ਮੈਨੂੰ ਲੱਗਦਾ ਕਿ ਫਸਟ ਟਾਈਮ ਮੈਂ ਦੇਖ ਰਿਹਾ ਕਿ ਇੱਕ ਐਨਜੀਓ ਜੋ ਪਿਓਰਲੀ ਲੇਡੀਜ਼ ਚਲਾ ਰਹੀਆਂ ਨੇ ਔਰ ਇੱਕ ਬਹੁਤ ਵੱਡਾ ਉਪਰਾਲਾ ਇਸ ਐਸਓਈ ਸਕੂਲ ਭਾਦਸੋਂ ਦੇ ਵਿੱਚ ਇਸ ਸਾਰੇ ਪਰਿਆਸ ਗਰੁੱਪ ਵੱਲੋਂ ਕੀਤਾ ਗਿਆ ਹੈ ਕਿ ਜੋ ਬੱਚੇ, ਬੱਚੀਆਂ ਖਾਸ ਕਰ ਜੋ ਪਿੰਡਾਂ ਤੋਂ ਆ ਰਹੀਆਂ ਨੇ, ਲੇਕਿਨ ਟਰਾਂਸਪੋਰਟ ਫੈਸਿਲਿਟੀ ਦੇ ਕਾਰਨ ਉਹ ਬੱਚੀਆਂ ਥੋੜ੍ਹੇ ਜਿਹਾ ਅਨਈਜੀ ਮਹਿਸੂਸ ਕਰ ਰਹੀਆਂ, ਸਕੂਲ 'ਚ ਆਉਣ 'ਚ ਉਹਨਾਂ ਨੂੰ ਦਿੱਕਤ ਆ ਰਹੀ ਸੀਗੀ। ਇਹਦੇ ਕਰਕੇ ਬਹੁਤ ਸਾਰੀ ਡਰੋਪ ਆਊਟ ਵੀ ਹੋ ਜਾਂਦੇ ਨੇ ਸਾਡੇ ਸਕੂਲਾਂ ਦੇ ਵਿੱਚੋਂ। ਉਹ ਸਮੱਸਿਆ ਨੂੰ ਇਹਨਾਂ ਨੇ ਮੁੱਖ ਰੱਖ ਕੇ ਬੱਸਿਸ ਦਾ ਪ੍ਰਬੰਧ ਜਿਹੜਾ ਇਹਨਾਂ ਬੱਚਿਆਂ ਦੇ ਵਾਸਤੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚੋਂ ਅੱਜ ਫਸਟ ਬੱਸ ਜਿਹੜੀ ਉਹ ਅੱਜ ਇਸ ਸਕੂਲ ਤੋਂ ਚਲਾਈ ਗਈ ਹੈ। 8 ਤੋਂ 9 ਪਿੰਡਾਂ ਦੇ ਕਰੀਬ ਬੱਚੀਆਂ ਨੇ ਜਿਹੜੀਆਂ ਉਸ ਬੱਸ ਦਾ ਲਾਭ ਲੈਣਗੀਆਂ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ 2 ਵਜੇ ਤੋਂ ਬਾਅਦ ਇੱਕ ਐਕਸਟਰਾ ਕੋਚਿੰਗ ਕਲਾਸਿਸ ਵੀ ਜਿਹੜੀ ਇਸ ਗਰੁੱਪ ਵੱਲੋਂ ਪ੍ਰੋਵਾਈਡ ਕੀਤੀ ਗਈ ਹੈ ਔਰ ਉਸੇ ਬੱਸਿਸ ਦੇ ਥਰੂ ਬੱਚੇ ਜਿਹੜੇ ਨੇ ਕੋਚਿੰਗ ਲੈਣਗੇ ਔਰ ਇਹੀ ਗਰੁੱਪ ਹੈ ਜਿਹੜਾ ਉਹਨਾਂ ਨੂੰ ਆਪਣੇ ਘਰਾਂ ਤੱਕ 4 ਵਜੇ ਤੋਂ ਬਾਅਦ, 4:30 ਵਜੇ ਤੋਂ ਬਾਅਦ ਪਹੁੰਚਾਉਣ ਦਾ ਵੀ ਕੰਮ ਕਰੇਗਾ, ਤਾਂ ਕਿ ਬੱਚਿਆਂ ਦੀ ਸੇਫਟੀ ਜਿਹੜੀ ਹੋਏ। ਇਹ ਬਹੁਤ ਵੱਡੀ ਇੱਕ ਇਨੀਸ਼ੀਏਟਿਵ ਹੈ। ਇਹਦੇ ਬਹੁਤ ਪੋਜ਼ਿਟਿਵ ਇਫੈਕਟ ਹੈ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦੇ ਅੰਦਰ, ਖਾਸ ਕਰ ਮੇਰੇ ਡਿਸਟ੍ਰਿਕਟ ਪਟਿਆਲਾ ਦੇ ਅੰਦਰ ਜਾਣ ਵਾਲੇ ਨੇ। ਔਰ ਮੈਂ ਸਾਰੇ ਹੀ ਇਸ ਟੀਮ ਨੂੰ ਵਧਾਈ ਦਿੰਦਾ ਔਰ ਇਹ ਚਾਹੂੰਗਾ ਕਿ ਮੇਰੀ ਐਜੂਕੇਸ਼ਨ ਡਿਪਾਰਟਮੈਂਟ ਦੀ ਟੀਮ ਹੈ, ਇਹਨਾਂ ਐਨਜੀਓਜ਼ ਨਾਲ ਮਿਲ ਕੇ ਹੋਰ ਵੀ ਬਾਕੀ ਸਕੂਲਾਂ ਦੇ ਅੰਦਰ ਵੀ ਇਸ ਤਰੀਕੇ ਨਾਲ ਸਮੱਸਿਆਵਾਂ ਨੂੰ ਆਪਾਂ ਸੋਲਵ ਕਰਾਂਗੇ।
ਜੀ, ਧੰਨਵਾਦ।